ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਸਤਾਰ ਤੇ ਗੱਲ ਕਰਾਂਗੇ। ਸਾਡੀ ਸੰਸਥਾ Sardarian Youth Club registered Barnala ਪਿਛਲੇ ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਦਸਤਾਰ ਤੇ ਕੰਮ ਕਰਦੀ ਆ ਰਹੀ ਹੈ। ਹੁਣ ਵੀ ਉੱਥੇ ਸ਼ਾਮ ਨੂੰ ਛੇ ਤੋਂ ਅੱਠ ਗੁਰਦੁਆਰਾ ਸਿੰਘ ਸਭਾ ਵਿਖੇ ਕਲਾਸ ਚੱਲਦੀ ਹੈ ਤੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲੇ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਹੁਣ ਵੀ ਕਲਾਸ ਉੱਥੇ ਸ਼ਾਮ ਨੂੰ ਸੱਤ ਤੋਂ ਅੱਠ ਵਜੇ ਤੱਕ ਚੱਲਦੀ ਹੈ। ਤੇ ਸਾਡੇ ਕੋਲੇ ਜਿਹੜਾ ਇਹ ਬਾਰਾਂ ਤੇਰਾਂ ਸਾਲਾਂ ਦਾ ਤਜਰਬਾ ਹੈ, ਅਸੀਂ ਉਹ ਤੁਹਾਡੇ ਨਾਲ ਸਾਂਝਾ ਕਰਨਾ ਹੈ। ਦਸਤਾਰ ਕਿਉਂ? ਪੁਰਾਣੇ ਸਮਿਆਂ ਵਿੱਚ ਰਾਜੇ ਮਹਾਰਾਜੇ ਹੀ ਦਸਤਾਰ ਸਜਾ ਸਕਦੇ ਸਨ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦਸਤਾਰ ਬਖਸ਼ ਕੇ ਸਾਡਾ ਰੁਤਬਾ ਉੱਚਾ ਕੀਤਾ, ਉਹਨਾਂ ਦੇ ਬਰਾਬਰ ਕੀਤਾ ਵੀ ਅਸੀਂ ਉਹ ਹੀ ਨਹੀਂ ਦਸਤਾਰ ਸਜਾਉਣਗੇ, ਇੱਕ ਆਮ ਬੰਦਾ ਵੀ, ਆਮ ਵਰਗ ਵੀ ਦਸਤਾਰ ਸਜਾ ਸਕਦਾ ਹੈ, ਆਪਦਾ ਰੁਤਬਾ ਉੱਚਾ ਕਰ ਸਕਦਾ ਹੈ ਦਸਤਾਰ ਸਜਾ ਕੇ। ਤਾਂ ਸੇ ਜਿਹੜੀ ਦਸਤਾਰ ਹੈ ਉਹ ਸਾਡਾ ਰੁਤਬਾ ਉੱਚਾ ਕਰਦੀ ਹੈ। ਵੀ ਦਸਤਾਰ ਕਿਉਂ ਸਜਾਉਣੀ ਚਾਹੀਦੀ ਹੈ, ਕਿਵੇਂ ਸਜਾਉਣੀ ਚਾਹੀਦੀ ਹੈ? ਸਾਡੇ ਕੋਲੇ ਦੋ ਹੀ ਪਾਵਰਾਂ ਨੇ ਜਿਹਦੇ ਕਰਕੇ ਅਸੀਂ ਘੱਟ ਗਿਣਤੀ 'ਚ ਘੱਟ ਸਮੇਂ 'ਚ ਸਭ ਤੋਂ ਵੱਧ ਫੈਲ ਗਏ, ਇੱਕ ਬਾਣੀ ਤੇ ਇੱਕ ਬਾਣਾ। ਬਾਣੀ ਸਾਨੂੰ ਅੰਦਰੋਂ ਵੱਡਾ ਕਰਦੀ ਹੈ ਤੇ ਬਾਣਾ ਸਾਨੂੰ ਬਾਹਰੋਂ ਵੱਡਾ ਕਰਦਾ ਹੈ। ਜੋ ਸਾਡਾ ਬਾਰਾਂ ਤੇਰਾਂ ਸਾਲਾਂ ਦਾ ਤਜਰਬਾ ਹੈ, ਉਹਦੇ ਮੁਤਾਬਕ ਸਾਨੂੰ ਦੂਸਰੇ ਬੰਦੇ ਦੇ ਦਸਤਾਰ ਸਜਾਉਣੀ ਆਉਣੀ ਚਾਹੀਦੀ ਹੈ। ਕਿਉਂ? ਕਾਰਨ ਇਹਦੇ 'ਚ ਇਹ ਹੈ ਵੀ ਜਦੋਂ ਅਸੀਂ ਆਪਦੇ ਦਸਤਾਰ ਸਜਾਉਂਦੇ ਹਾਂ ਤਾਂ ਸਾਡਾ ਜ਼ੋਰ ਲੱਗਦਾ ਹੈ, ਸਾਡਾ ਧਿਆਨ ਨਹੀਂ ਲੱਗਦਾ, ਸਾਡਾ ਜ਼ੋਰ ਲੱਗਦਾ। ਅਸੀਂ ਇੱਕ ਵਾਰੀ ਬੰਨ੍ਹਦੇ ਹਾਂ, ਦੋ ਵਾਰੀ ਬੰਨ੍ਹਦੇ ਹਾਂ, ਅਸੀਂ ਅੱਕ ਜਾਂਦੇ ਹਾਂ, ਛੱਡ ਦਿੰਦੇ ਹਾਂ। ਜਦੋਂ ਅਸੀਂ ਦੂਸਰੇ ਦੇ ਦਸਤਾਰ ਸਜਾਵਾਂਗੇ ਤਾਂ ਸਾਡਾ ਮਾਈਂਡ ਓਪਨ ਹੋਏਗਾ, ਸਾਡਾ ਜ਼ੋਰ ਨਹੀਂ ਲੱਗੇਗਾ, ਸਾਡਾ ਧਿਆਨ ਲੱਗੇਗਾ। ਤੇ ਦਸਤਾਰ ਦੇ ਵਿੱਚ ਧਿਆਨ ਜ਼ਰੂਰੀ ਹੈ, ਧਿਆਨ ਤੋਂ ਬਿਨਾਂ ਨਹੀਂ, ਬੇਧਿਆਨ ਹੋ ਕੇ ਦਸਤਾਰ ਨਹੀਂ ਸਜਾਈ ਜਾਂਦੀ ਹੁੰਦੀ, ਧਿਆਨ ਨਾਲ ਹੀ ਦਸਤਾਰ ਸਜਾਈ ਜਾਂਦੀ ਹੈ। ਜਿਹਦੀ ਵੀ ਸਾਨੂੰ ਦਸਤਾਰ ਚੰਗੀ ਲੱਗਦੀ ਹੈ ਉਹਨੇ ਪੰਜ ਜਾਂ ਛੇ ਲੜ ਲਾਏ ਹੁੰਦੇ ਆ, ਜਿਹਦੀ ਦਸਤਾਰ ਸਾਨੂੰ ਚੰਗੀ ਨਹੀਂ ਲੱਗਦੀ ਉਹਨੇ ਪੰਜ ਜਾਂ ਛੇ ਗੇੜੇ ਦਿੱਤੇ ਹੁੰਦੇ ਆ। ਆਹ ਚੀਜ਼ ਦਾ ਫਰਕ ਹੈ। ਤਾਂ ਅਸੀਂ ਜਿਹੜੇ ਜਿਵੇਂ ਦੱਦਾ, ਸੱਸਾ, ਤੱਤਾ, ਕੰਨਾ, ਰਾਰਾ, ਜਿਵੇਂ ਦਸਤਾਰ ਲਿਖਿਆ ਜਾਂਦਾ ਹੈ ਉਵੇਂ ਦਸਤਾਰ ਬਣਦੀ ਹੈ। ਪਹਿਲਾ ਲੜ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਇਹ ਲੜਾ ਇਹਨਾਂ ਦਾ ਹਰੇਕ ਅਲੱਗ-ਅਲੱਗ ਕਿਰਦਾਰ ਹੈ। ਤਾਂ ਉਹਦਾ ਪ੍ਰੋਪਰ ਜਦੋਂ ਕਿਰਦਾਰ ਨਿਭਾਉਂਦੇ ਆ ਤਾਂ ਉਹਦੀ ਸ਼ੇਪ ਬਣਦੀ ਹੈ, ਤਾਂ ਉਹ ਸਾਡੇ ਚਿਹਰੇ ਦੇ ਨਾਲ ਮੈਚ ਕਰਦੀ ਹੈ, ਤਾਂ ਹੀ ਉਹਦਾ ਪ੍ਰਭਾਵ ਬਣਦਾ ਕੋਈ। ਕਈ ਵੀਰ ਕਹਿੰਦੇ ਨੇ ਵੀ ਸਾਡੇ ਕੋਲੇ ਟਾਈਮ ਨਹੀਂ ਹੈਗਾ ਪੱਗ ਬੰਨ੍ਹਣ ਜੋਗਾ, ਤਾਂ ਮੈਂ ਇੱਕ ਗੱਲ ਕਹਿ ਦਿਆਂ ਵੀ ਪੰਜ ਮਿੰਟ 'ਚ ਕੋਈ ਪੱਗ ਨਹੀਂ ਬੱਝਦੀ ਤੇ ਇੱਕ ਘੰਟੇ 'ਚ ਵੀ ਕੋਈ ਪੱਗ ਨਹੀਂ ਬੱਝਦੀ। ਜਿਵੇਂ ਕਿ ਸਾਨੂੰ ਨਹਾਉਣ ਨੂੰ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਹੈ, ਖਾਣਾ ਖਾਣ ਨੂੰ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਹੈ, ਕੱਪੜੇ ਪਹਿਨਣ ਨੂੰ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਹੈ। ਇਹ ਸਾਡੀਆਂ ਲੋੜਾਂ ਨੇ, ਅਸੀਂ ਇਹ ਤਿੰਨ ਲੋੜਾਂ ਪੂਰੀਆਂ ਕਰਕੇ ਘਰੋਂ ਨਿਕਲਦੇ ਹਾਂ। ਤਾਂ ਮੈਂ ਗੱਲ ਕਰਦਾ ਕਿ ਚੌਥੀ ਲੋੜ ਅਸੀਂ ਦਸਤਾਰ ਵਿੱਚ ਲੈ ਕੇ ਚੱਲੀਏ। ਦਸਤਾਰ ਸਾਡੀ ਲੋੜ ਹੋਣੀ ਚਾਹੀਦੀ ਹੈ, ਨਾ ਕਿ ਸ਼ੌਂਕ। ਦਸਤਾਰ ਨਾਲ ਸਾਡਾ ਗੁਰੂ ਖੁਸ਼, ਸਾਡੇ ਮਾਪੇ ਖੁਸ਼, ਮਿਲਣ ਵਾਲੇ ਖੁਸ਼, ਤੁਸੀਂ ਖੁਸ਼ ਤੇ ਅਸੀਂ ਖੁਸ਼। ਆਓ ਦਸਤਾਰ ਸਜਾਈਏ। ਦਸਤਾਰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜਾ ਬੇਸ ਹੈ ਦਸਤਾਰ ਦਾ, ਉਹ ਸਾਡੇ ਕੇਸ, ਸਾਡਾ ਜੂੜਾ, ਸਾਡਾ ਦਸਤਾਰ ਦਾ ਜਿਹੜਾ ਮੱਧ ਭਾਗ ਹੈ ਉਹ ਖਾਲੀ ਹੁੰਦਾ ਹੈ, ਤਾਂ ਅਸੀਂ ਜੂੜੇ ਨੂੰ ਮੱਧ ਭਾਗ 'ਚ ਲੈ ਕੇ ਜਾਣਾ ਹੈ। ਸਿੰਗਲ ਜੂੜਾ ਹੀ ਕਰਨਾ ਹੈ, ਚਾਹੇ ਵਾਲ ਛੋਟੇ ਹੈ ਚਾਹੇ ਵਾਲ ਵੱਡੇ ਹੈ, ਉਹਦੇ ਨੀਚੋਂ ਕਿਸੇ ਪੈਕਿੰਗ ਦੀ ਲੋੜ ਨਹੀਂ ਹੈਗੀ। ਆਪਾਂ ਜੂੜੇ ਨੂੰ ਸੈਂਟਰ 'ਚ ਲੈ ਜਾਂਗੇ ਕਿਉਂਕਿ ਦਸਤਾਰ ਦਾ ਮੱਧ ਭਾਗ ਖਾਲੀ ਹੁੰਦਾ ਤੇ ਜੂੜੇ ਦੀ ਸੈਟਿੰਗ ਉਹੀ ਹੈ। ਇਹਨੂੰ ਆਪਾਂ ਬਿਠਾਵਾਂਗੇ ਇਸੇ ਤਰੀਕੇ ਨਾਲ, ਜ਼ਿਆਦਾ ਸਖਤ ਨਹੀਂ ਕਰਨ ਦੀ ਲੋੜ ਹੈਗੀ ਕਿ ਹੱਥ ਦੇ ਅੰਦਰ ਅੰਦਰ ਰਹਿ ਜੇ ਜੂੜਾ, ਜੂੜੇ ਨੂੰ ਖਿਲਾਰਨਾ ਨਹੀਂ ਹੈਗਾ, ਦਸਤਾਰ ਇਹਦੀਆਂ ਸਾਈਡਾਂ ਤੇ ਆ ਜਾਏਗੀ। ਤਾਂ ਆਪਾਂ ਕੰਘਾ ਸਾਹਿਬ ਇਹਦੇ ਵਿੱਚ ਦੇ ਲਿਆ, ਇਹ ਚੀਜ਼ ਆ ਗਈ। ਇਸ ਤੋਂ ਬਾਅਦ ਪੰਜਾਹ ਪੰਜਾਹ ਘੱਟ ਤੋਂ ਘੱਟ ਇੰਨਾ ਕੱਪੜਾ, ਵੱਧ ਤੋਂ ਵੱਧ ਜਿੰਨਾ ਮਰਜ਼ੀ ਬੰਨ੍ਹ ਲਈਏ ਆਪਾਂ, ਮੀਟਰ ਸਵਾ ਮੀਟਰ ਜਿੰਨਾ ਬੰਨ੍ਹਣ ਦੀ ਇੱਛਾ ਹੈ ਉਹ ਬੰਨ੍ਹ ਸਕਦੇ ਹਾਂ। ਇਹਨੂੰ ਇੱਕ ਇੰਚ ਡੇਢ ਇੰਚ ਮੈਂ ਅੱਗੋਂ ਮੋੜਤਾ। ਮੱਥਾ ਤਿੰਨ ਉਂਗਲਾਂ ਮੱਥਾ ਨੰਗਾ ਹੈ, ਆਹ ਵੇਖੋ, ਘੱਟ ਤੋਂ ਘੱਟ ਤਿੰਨ ਉਂਗਲਾਂ ਮੱਥਾ ਨੰਗਾ। ਤੇ ਇਸ ਤੋਂ ਬਾਅਦ ਕੰਨ ਸਾਡੇ ਨੰਗੇ ਚਾਹੀਦੇ ਦੋਵੇਂ। ਪਿਛਲੇ ਪਾਸਿਓਂ ਇੱਥੋਂ ਇੱਕ ਗੰਢ ਦੇ ਦੇਣੀ ਹੈ। ਜੇ ਇਹ ਗੰਢ ਤੁਹਾਡੇ ਤੋਂ ਇਹ ਢਿੱਲੀ ਹੁੰਦੀ ਹੈ ਤਾਂ ਇਸ ਕੱਪੜੇ ਨੂੰ ਥੋੜ੍ਹਾ ਜਿਹਾ ਪਾਣੀ ਲਾ ਲਾਂਗੇ ਆਪਾਂ। ਡਬਲ ਗੰਢ ਚੁਭੇਗੀ, ਜੇ ਅਸੀਂ ਡਬਲ ਗੰਢ ਇੱਥੇ ਦਿਆਂਗੇ ਤਾਂ ਚੁਭੇਗੀ। ਇੱਧਰਲਾ ਲੜ ਇੱਧਰ ਚਲਾ ਗਿਆ, ਇੱਧਰਲਾ ਲੜ ਇੱਧਰ ਚਲਾ ਗਿਆ। ਸਿਲਾਈ ਨਾਲ ਆਪਾਂ ਵਾਲ ਆਪਣੇ ਸਾਰੇ ਸਹੀ ਕਰ ਲਾਂਗੇ। ਸੋ ਹੁਣ ਗੱਲ ਕਰਦੇ ਹਾਂ ਆਪਾਂ ਪਾਣੀ ਤੇ ਪੌਣੀ ਦੀ। ਪਾਣੀ ਆਪਦੀ ਲੋੜ ਦੇ ਮੁਤਾਬਕ ਜਿੰਨਾ ਵੀ ਸਾਨੂੰ ਚਾਹੀਦਾ ਅਸੀਂ ਛਿੜਕ ਸਕਦੇ ਹਾਂ, ਪਰ pagg ਸਿੱਲੀ ਚਾਹੀਦੀ ਹੈ, ਨਾ pagg ਸੁੱਕੀ ਤੇ ਨਾ ਗਿੱਲੀ, pagg ਸਿਰਫ ਸਿੱਲੀ ਚਾਹੀਦੀ ਹੈ। ਇਹਦਾ ਫਾਇਦਾ ਕੀ ਹੋਏਗਾ ਵੀ ਜਦੋਂ ਆਪਾਂ ਲੜ ਧਰਦੇ ਹਾਂ ਤਾਂ ਲੜ ਦੇ ਉੱਤੇ ਸਾਡੀ ਮਰਜ਼ੀ ਚੱਲੇਗੀ, ਸਾਡੀ ਮਰਜ਼ੀ ਦੇ ਮੁਤਾਬਕ ਉਹ ਬੈਠਦਾ ਜਾਏਗਾ, ਸਾਡੀ ਮਰਜ਼ੀ ਦੇ ਮੁਤਾਬਕ ਉਹ ਮੁੜਦਾ ਜਾਏਗਾ। ਪਾਣੀ ਹੈਲਪ ਕਰਦਾ ਇਸ ਚੀਜ਼ ਦੇ ਵਿੱਚ। ਦੂਜਾ ਚੀਜ਼ ਕੀ ਚੀਜ਼ ਆ ਜਾਂਦੀ ਹੈ, ਦੂਜੀ ਗੱਲ ਇਹ ਹੈ ਵੀ ਪਾਣੀ ਹੈ ਜਿਹੜਾ ਉਹ ਸ਼ੇਪ ਨੂੰ ਮੇਨਟੇਨ ਕਰਨ ਦਾ ਕੰਮ ਕਰਦਾ ਹੈ।
ਤੁਸੀਂ ਵੇਖਿਆ ਹੋਵੇਗਾ ਵੀ ਜੇ ਆਪਣੇ ਕੋਲ ਦਸ ਬਾਰਾਂ ਪੱਗਾਂ ਨੇ ਤਾਂ ਉਹਨਾਂ ਵਿੱਚੋਂ ਕਿਸੇ ਦੀ ਸ਼ੇਪ ਵੱਡੀ ਬਣਦੀ ਹੈ ਤੇ ਕਿਸੇ ਦੀ ਸ਼ੇਪ ਛੋਟੀ ਬਣਦੀ ਹੈ। ਤਾਂ ਜਿਹਦੀ ਸ਼ੇਪ ਵੱਡੀ ਬਣਦੀ ਹੈ ਉਹਦੇ ਤੇ ਅਸੀਂ ਪਾਣੀ ਵੱਧ ਲਾਉਣਾ, ਜਿਹਦੀ ਸ਼ੇਪ ਛੋਟੀ ਬਣਦੀ ਹੈ ਉਹਦੇ ਤੇ ਅਸੀਂ ਘੱਟ ਲਾਉਣਾ। ਤਾਂ ਸ਼ੇਪ ਨੂੰ ਮੇਨਟੇਨ ਕਰਨ ਦਾ ਕੰਮ ਕਰਦਾ ਪਾਣੀ। ਤਾਂ ਸੋ ਪਾਣੀ ਪੱਗ ਵਾਸਤੇ ਜ਼ਰੂਰੀ ਹੈ, ਥੋੜ੍ਹਾ ਲੱਗੇ ਚਾਹੇ ਬਹੁਤਾ ਲੱਗੇ। ਤਾਂ ਹੁਣ ਆਪਾਂ ਪੂਣੀ ਵੇਖਦੇ ਹਾਂ। ਤਾਂ ਪੂਣੀ ਵਾਸਤੇ ਆਪਾਂ ਨੂੰ ਚਾਰ ਲੜਾਂ ਦੇ ਵਿੱਚੋਂ ਦੋ ਲੜ ਚਾਹੀਦੇ ਨੇ, ਤਾਂ ਦੋਹਾਂ ਲੜਾਂ ਤੇ ਆਪਾਂ ਪੂਣੀ ਕਰਾਂਗੇ। ਜਿਹੜੇ ਤੇ ਕਰਨ ਦੀ ਇੱਛਾ ਉਹ ਤੇ ਕਰ ਸਕਦੇ ਹਾਂ ਆਪਾਂ। ਤਾਂ ਇਹਦੇ ਵਿੱਚ ਤੁਸੀਂ ਵੇਖੋਗੇ ਕਿ ਪੂਣੀ ਵਾਸਤੇ ਆਪਾਂ ਇੱਕ ਪਾਸਾ ਘਰੇ ਦਰਵਾਜ਼ੇ ਨਾਲ ਬੰਨ੍ਹ ਸਕਦੇ ਹਾਂ, ਦੂਜਾ ਪਾਸਾ ਘਰ ਦੇ ਕਿਸੇ ਮੈਂਬਰ ਨੂੰ ਫੜਾ ਸਕਦੇ ਹਾਂ। ਠੀਕ ਹੈ। ਤਾਂ ਉਹਦੇ ਲਈ ਪੂਣੀ ਨੇ ਕੀ ਕਰਨਾ ਹੁੰਦਾ? ਪੂਣੀ ਨੇ ਇਸ ਚੌੜੇ ਕੱਪੜੇ ਨੂੰ, ਜਿਹੜੀ ਉਹ ਚੌੜਾਈ ਦਿਸ ਰਹੀ ਹੈ, ਉਸ ਚੌੜੇ ਕੱਪੜੇ ਨੂੰ ਇਕੱਠਾ ਕਰਨਾ। ਪੂਣੀ ਦਾ ਪਰਪਸ ਸਿਰਫ ਇੱਕ ਹੈ, ਪੂਣੀ ਦਾ ਪਰਪਸ ਸਿਰਫ ਇੱਕ ਹੈ ਵੀ ਆਪਾਂ ਇਸ ਚੌੜਾ ਚੌੜੇ ਕੱਪੜੇ ਨੂੰ ਇਕੱਠਾ ਕਰਨਾ। ਠੀਕ ਹੈ। ਤਾਂ ਇਹਦੇ ਉੱਤੇ ਸਿਰਫ ਇੱਕ ਮਿੰਟ ਲੱਗਣਾ ਚਾਹੀਦਾ, ਇਹ ਤੋਂ ਜ਼ਿਆਦਾ ਸਮਾਂ ਨਹੀਂ ਲੱਗਣਾ ਚਾਹੀਦਾ। ਮੈਂ ਸੈਂਟਰ 'ਚੋਂ ਪਕੜਿਆ ਇਹਨੂੰ, ਤੁਸੀਂ ਸੈਂਟਰ 'ਚੋਂ ਫੜਨਾ ਇੱਦਾਂ। ਸੈਂਟਰ 'ਚੋਂ ਫੜ ਕੇ ਜਿਹੜਾ ਇਹ ਪੱਲਾ ਆ ਗਿਆ ਇੱਕ, ਇਹ ਪੱਲਾ, ਇਹ ਸਾਢੇ ਸੱਤ ਮੀਟਰ pagg ਹੈ, ਤਾਂ ਸਾਢੇ ਸੱਤ ਮੀਟਰ ਕਰਕੇ ਇਹਦਾ ਪੱਲਾ ਇਹ ਵੱਡਾ ਹੈ। pagg ਛੋਟੀ ਹੋਏਗੀ ਉਹਦੇ ਪੱਲੇ ਛੋਟੇ ਹੋਣਗੇ, ਜਿਵੇਂ ਜਿਵੇਂ pagg ਵੱਧਦੀ ਜਾਏਗੀ pagg ਦੇ ਪੱਲੇ ਵੱਧਦੇ ਜਾਣਗੇ। ਤਾਂ ਪੱਲੇ ਨੂੰ ਡਬਲ ਫੋਲਡ ਕਰਤਾ, ਤਾਂ ਇਧਰਲਾ ਪੱਲਾ ਜਿਹੜਾ ਇਹਨੂੰ ਵੀ ਆਪਾਂ ਡਬਲ ਫੋਲਡ ਕਰਤਾ। ਠੀਕ ਹੈ। ਇੱਥੋਂ ਇੱਕ ਫੁੱਟ ਇਕੱਠੀ ਮੋੜਨੀ ਹੈ, ਇਹ ਇੱਕ ਫੁੱਟ ਇਕੱਠੀ ਮੋੜਨੀ ਹੈ। ਇਸ ਤੋਂ ਬਾਅਦ ਜਿੰਨੀ ਕੁ ਸਾਨੂੰ ਲੋੜ ਹੈ ਪੌਣੀ ਚੌੜੀ ਕਰਨ ਦੀ, ਉਨੀ ਕੁ ਆਪਾਂ ਕਰਾਂਗੇ। ਇੱਧਰ ਪਾਸੋਂ ਸਿਰਿਆਂ ਤੋਂ ਆਪਾਂ ਸਾਈਡਾਂ ਤੋਂ ਖਿੱਚ ਲੈਣਾ, ਤਾਂ ਇਸ ਤਰੀਕੇ ਨਾਲ ਪੌਣੀ ਹੋ ਜਾਣੀ ਹੈ। ਤਾਂ ਇਹ ਪੂਣੀ ਦੇ ਉੱਤੇ ਸਿਰਫ ਇੱਕ ਮਿੰਟ ਲੱਗਣਾ ਚਾਹੀਦਾ, ਇਹ ਤੋਂ ਵੱਧ ਨਹੀਂ ਲੱਗਣਾ ਚਾਹੀਦਾ। ਪਰਪਸ ਪੂਣੀ ਦਾ ਉਹੀ ਹੈ ਵੀ ਇਹਨੇ ਸਿਰਫ ਕੱਪੜੇ ਨੂੰ ਇਕੱਠਾ ਕਰਨਾ। ਆਪਾਂ ਜਦੋਂ pagg ਬੰਨਾਂਗੇ ਤਾਂ ਲੋੜ ਮੁਤਾਬਕ ਉਹਨੂੰ ਖੋਲੀ ਜਾਵਾਂਗੇ ਤੇ ਲੋੜ ਮੁਤਾਬਕ ਉਹਨੂੰ ਇਕੱਠਾ ਕਰੀ ਜਾਵਾਂਗੇ, ਜਿੰਨੀ ਕਿ ਸਾਨੂੰ ਲੋੜ ਹੋਏਗੀ। ਤਾਂ ਇੱਥੇ ਆ ਗਿਆ। ਤਾਂ ਇੱਥੇ ਇੱਕ ਚੀਜ਼ ਧਿਆਨ 'ਚ ਰੱਖਣੀ ਹੈ ਵੀ ਪੂਣੀ ਦੇ ਉੱਤੇ ਜ਼ਿਆਦਾ ਸਮਾਂ ਨਹੀਂ ਲੱਗਣਾ ਚਾਹੀਦਾ, ਸਿਰਫ ਇੱਕ ਮਿੰਟ ਦੇ ਅੰਦਰ ਅੰਦਰ ਸਾਡੀ ਪੂਣੀ ਹੋ ਜਾਣੀ ਚਾਹੀਦੀ ਹੈ। ਘਰ ਦਾ ਕੋਈ ਮੈਂਬਰ ਇੱਕ ਮਿੰਟ ਦਵੇ ਤੇ ਉਸੇ ਟਾਈਮ ਪੂਣੀ ਹੋ ਜੇ। ਤਾਂ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆਹ ਮੇਰੀ ਸੱਜੀ ਸਾਈਡ ਹੈ ਤੇ ਆਹ ਮੇਰੀ ਖੱਬੀ ਸਾਈਡ ਹੈ, ਇਸ ਚੀਜ਼ ਦਾ ਅਸੀਂ ਧਿਆਨ ਰੱਖਣਾ ਵੀ ਇਹ ਮੇਰੀ ਖੱਬੀ ਸਾਈਡ ਹੈ, ਆਹ ਮੇਰੀ ਸੱਜੀ ਸਾਈਡ ਹੈ। ਤਾਂ ਇਹ ਲੜ ਮੂੰਹ 'ਚ ਨਹੀਂ ਫੜਨਾ, ਧਿਆਨ ਦਿਓ ਵੀ ਖੱਬੀ ਸਾਈਡ ਵਾਲਾ ਲੜ ਹੀ ਮੂੰਹ 'ਚ ਫੜਨਾ ਜਦੋਂ ਆਪਾਂ pagg ਸਟਾਰਟ ਕਰਾਂਗੇ। ਇਹਦੇ ਵਿੱਚ ਤੁਸੀਂ ਜਦੋਂ pagg ਬੰਨ੍ਹਦੇ ਵੇਖੋਗੇ ਤੁਹਾਨੂੰ ਪਤਾ ਲੱਗੇਗਾ ਵੀ ਮਟੀਰੀਅਲ ਦੀ ਸੈਟਿੰਗ ਹੈ ਜਿਹੜੀ ਜਿਹੜੀ ਸਿੰਪਲ ਪੂਣੀ ਕਰਦੇ ਆ ਉਹਦੇ ਦੋ ਪਾਸਿਓਂ ਮਟੀਰੀਅਲ ਇਕੱਠਾ ਹੁੰਦਾ, ਤਾਂ ਇਹਦੇ ਇੱਕੋ ਪਾਸਿਓਂ ਆਪਾਂ ਮਟੀਰੀਅਲ ਸਾਰਾ ਇਕੱਠਾ ਕੀਤਾ। ਤਾਂ ਲੋੜ ਮੁਤਾਬਕ ਜਿੱਥੇ ਸਾਨੂੰ ਲੋੜ ਹੈਗੀ ਹੈ ਮਟੀਰੀਅਲ ਦੀ, ਤਾਂ ਇਹਦੀ ਜ਼ਿਆਦਾ ਸੈਟਿੰਗ ਆ ਜਾਂਦੀ ਹੈ ਇਸ ਪੂਣੀ ਦੀ। ਤਾਂ ਸਟਾਰਟਿੰਗ ਵਾਸਤੇ ਇਹ ਪੂਣੀ ਵਧੀਆ ਹੈ। ਉਸ ਤੋਂ ਬਾਅਦ ਅਸੀਂ ਜਿਹੜੀ ਮਰਜ਼ੀ ਪੂਣੀ ਕਰ ਸਕਦੇ ਹਾਂ। ਜਿਹੜੇ ਸਿੱਖ ਰਹੇ ਨੇ ਉਹਨਾਂ ਵਾਸਤੇ ਜ਼ਰੂਰੀ ਹੈ ਵੀ ਸਟਾਰਟਿੰਗ ਇਸ ਪੂਣੀ ਤੋਂ ਕਰ ਲੈਣ ਤਾਂ ਕਿ ਈਜ਼ੀ ਹੋ ਜੇ ਉਹਨਾਂ ਨੂੰ ਸਿੱਖਣਾ, ਤੇ ਉਸ ਤੋਂ ਬਾਅਦ ਉਹ ਜਿਹੜੀ ਮਰਜ਼ੀ ਪੂਣੀ ਕਰ ਸਕਦੇ ਨੇ, ਕੋਈ ਜ਼ਰੂਰੀ ਨਹੀਂ ਵੀ ਇਹੀ ਪੂਣੀ ਕਰਨੀ ਹੈ, ਜਿਹੜੀ ਉਹਨਾਂ ਨੂੰ ਆਉਂਦੀ ਹੈ ਉਹ ਕਰ ਸਕਦੇ ਨੇ। ਸਟਾਰਟਿੰਗ ਵਾਸਤੇ ਇਹ ਠੀਕ ਹੈ। ਤਾਂ ਸੋ ਮੈਂ ਇੱਕ ਪਾਸੇ ਇੱਧਰੋਂ ਇਕੱਠਾ ਕਰਾਂਗਾ, ਵਿਚਾਲੇ ਖੜ੍ਹ ਕੇ ਕਰਨੀ ਇਕੱਠੀ ਇਹ।
ਤਾਂ ਆਹ ਸੱਜੀ ਸਾਈਡ ਵਾਲੇ ਨੂੰ ਆਪਾਂ ਨੋਟ ਦੇ ਲਾਂਗੇ। ਪੰਜਾਹ ਤੋਂ ਬਾਅਦ ਦੂਸਰਾ ਸਟੈਪ, ਦਸਤਾਰ। ਜਿਵੇਂ ਦਸਤਾਰ ਲਿਖੀ ਜਾਂਦੀ ਹੈ, ਦੱਦਾ, ਸੱਸਾ, ਤੱਤਾ, ਕੰਨਾ, ਰਾਰਾ, ਉਵੇਂ ਹੀ ਦਸਤਾਰ ਬਣਦੀ ਹੈ। ਤਾਂ ਆਪਾਂ ਇਕੱਲੇ ਇਕੱਲੇ ਲੜ ਨੂੰ ਵੇਖਾਂਗੇ ਵੀ ਕਿਵੇਂ ਦਾ ਆ ਰਿਹਾ ਹੈ, ਕਿਵੇਂ ਦਾ ਖੜ ਰਿਹਾ ਹੈ ਤੇ ਕਿਵੇਂ ਦਾ ਜਾ ਰਿਹਾ ਹੈ। ਸੋ ਹਰੇਕ ਲੜ ਨੂੰ ਪਹਿਲਾਂ ਬਣਾਉਣਾ ਪਊਗਾ, ਫਿਰ ਰੱਖਣਾ ਸੀ, ਤਿਆਰ ਕਰਕੇ ਰੱਖਣਾ, ਨਾ ਕਿ ਰੱਖ ਕੇ ਤਿਆਰ ਕਰਨਾ। ਹਰੇਕ ਲੜ ਨੂੰ ਆਪਾਂ ਬਣਾਉਣਾ ਪਹਿਲਾਂ। ਹਰੇਕ ਲੜ ਦੇ ਵਿੱਚ ਕੀ ਚੀਜ਼ ਆ ਜਾਂਦੀ ਹੈ ਵੀ ਇੱਥੋਂ ਆਪਾਂ ਆ ਖਿੱਚਾਂਗੇ ਲੜ, ਖਿੱਚਣ ਨਾਲ ਕੀ ਹੋਏਗਾ, ਸਾਫ਼ ਹੋ ਜਾਏਗਾ, ਪਰ ਖਿੱਚਣ ਨਾਲ ਪਤਲਾ ਵੀ ਹੋ ਜਾਂਦਾ ਹੈ। ਤੇ ਜਦੋਂ ਅਸੀਂ ਪਤਲਾ ਲੜ ਧਰਦੇ ਹਾਂ ਤੇ ਸਾਰਾ ਦਿਨ ਉਹ ਚੜ੍ਹਦਾ ਰਹਿੰਦਾ ਤੇ ਇਕੱਠਾ ਹੋਇਆ ਰਹਿੰਦਾ। ਤਾਂ ਇਸ ਕਰਕੇ ਆਪਾਂ ਇਹਨੂੰ ਅੰਦਰ ਨੂੰ ਮੋੜ ਦੇਣਾ, ਹਰੇਕ ਲੜ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਤਾਂ ਕਿ ਉਹ ਠੋਸ ਹੋ ਜੇ, ਦੋਹਰਾ ਹੋ ਜੇ ਉਹ। ਅੱਧਾ ਮੱਥਾ, ਅੱਧੀ ਅੱਖ, ਅੱਧੀ ਗੱਲ੍ਹ ਤੇ ਅੱਧਾ ਕੰਨ। ਆਪਾਂ ਗੱਲ ਕਰਦੇ ਹਾਂ ਵੀ patiala shahi pagg. ਤਾਂ patiala shahi pagg ਦੇ ਵਿੱਚ ਇੱਕ ਚੀਜ਼ ਹੈ ਵੀ ਕੰਨ ਕੋਲੋਂ ਇਹ ਲੜ ਹੈਗਾ ਤਿੰਨ ਉਂਗਲਾਂ ਚੌੜਾ, ਤਾਂ ਪਹਿਲਾ ਵੀ ਤਿੰਨ, ਦੂਜਾ ਵੀ ਤਿੰਨ, ਤੀਜਾ ਵੀ ਤਿੰਨ, ਚੌਥਾ ਵੀ ਤਿੰਨ, ਪੰਜਵਾਂ ਵੀ ਤਿੰਨ, ਛੇਵਾਂ ਵੀ ਤਿੰਨ। ਇੱਥੋਂ ਸਿਰਫ ਸਾਈਜ਼, ਲੜ ਦੇ ਸਾਈਜ਼ ਦੀ ਗੱਲ ਕਰਦਾ ਮੈਂ, ਤਾਂ ਲੜ ਦਾ ਸਾਈਜ਼ ਕਿੰਨਾ ਚਾਹੀਦਾ? ਤਿੰਨ ਉਂਗਲਾਂ ਚੌੜਾ ਹਰੇਕ ਲੜ ਹੀ। ਅੱਧਾ ਮੱਥਾ, ਅੱਧੀ ਅੱਖ, ਅੱਧੀ ਗੱਲ੍ਹ, ਅੱਧਾ ਕੰਨ। ਕਿਵੇਂ ਦਾ ਲੜ ਆ ਰਿਹਾ, ਕਿਵੇਂ ਦਾ ਖੜ ਰਿਹਾ ਤੇ ਕਿਵੇਂ ਦਾ ਜਾ ਰਿਹਾ। ਅਸੀਂ ਇੱਥੇ ਰੁਕਣਾ ਜ਼ਰੂਰੀ ਹੈ, ਚਾਹੇ ਆਪਦੇ ਪੱਗ ਬੰਨ੍ਹਦੇ ਹਾਂ ਚਾਹੇ ਕਿਸੇ ਦੇ ਪੱਗ ਬੰਨ੍ਹਦੇ ਹਾਂ, ਕਿਉਂਕਿ ਜੇ ਆਹ ਲੜ ਦੇ ਵਿੱਚ ਕਿਸੇ ਤਰ੍ਹਾਂ ਦੀ ਮੈਨੂੰ ਕੋਈ ਕਮੀ ਲੱਗਦੀ ਹੈ ਤਾਂ ਮੈਂ ਹੁਣ ਖੋਲ੍ਹ ਕੇ ਇਹਨੂੰ ਸਹੀ ਕਰ ਸਕਦਾ, ਪਰ ਜੇ ਮੈਂ ਇਹਦੇ ਉੱਤੇ ਤਿੰਨ ਲੜ ਚਾਰ ਲੜ ਹੋਰ ਧਰਤੇ ਤਾਂ ਮੈਂ ਇਹਦੇ ਵਿੱਚ ਕੋਈ ਫਰਕ ਨਹੀਂ ਪਾ ਸਕਦਾ। ਤਾਂ ਸੋ ਅਸੀਂ ਹਰੇਕ ਲੜ ਨੂੰ ਸਹੀ ਕਰਨਾ ਹੈ, ਸਾਡੀ ਸਾਰੀ ਪੱਗ ਆਪੇ ਸਹੀ ਹੋ ਜਾਏਗੀ, ਸਾਨੂੰ ਸਾਰੀ ਦਸਤਾਰ ਨੂੰ ਸਹੀ ਕਰਨ ਦੀ ਲੋੜ ਨਹੀਂ।
ਇੱਥੇ ਆ ਗਏ ਆਪਾਂ। ਪੋਣੀ ਦੇ ਵਿੱਚ ਆਪਾਂ ਵੇਖਿਆ ਸੀਗਾ ਵੀ ਆਪਾਂ ਵਿਚਾਲੋਂ ਖੜ ਕੇ, ਵਿਚਾਲੇ ਖੜ ਕੇ ਆਪਾਂ ਪੋਣੀ ਕਰਦੇ ਹਾਂ ਤਾਂ ਉਹਦੀ ਖੱਬੀ ਸਾਈਡ ਅਸੀਂ ਕਿਹਾ ਸੀਗਾ ਵੀ ਜੇ ਤੁਸੀਂ ਖੱਬੀ ਸਾਈਡ ਲੜ ਮੂੰਹ 'ਚ ਫੜੋਗੇ ਤਾਂ ਆ ਮਟੀਰੀਅਲ ਉੱਤੇ ਆਏਗਾ, ਸੱਜੀ ਸਾਈਡ ਜੇ ਆਪਾਂ ਲੜ ਮੂੰਹ 'ਚ ਫੜਾਂਗੇ ਸੱਜੀ ਸਾਈਡ ਵਾਲਾ ਤਾਂ ਮਟੀਰੀਅਲ ਥੱਲੇ ਚਲਾ ਜਾਏਗਾ। ਤਾਂ ਇਸ ਕਰਕੇ ਆਪਾਂ ਖੱਬੀ ਸਾਈਡ ਵਾਲਾ ਲੜ ਜਿਹੜਾ ਸੀਗਾ ਪੋਣੀ ਕਰਨ ਵੇਲੇ ਧਿਆਨ 'ਚ ਰੱਖ ਕੇ ਉਹ ਆਪਾਂ ਮੂੰਹ 'ਚ ਫੜਿਆ ਤਾਂ ਕਿ ਮਟੀਰੀਅਲ ਆਪਾਂ ਨੂੰ ਉੱਤੇ ਚਾਹੀਦਾ, ਇਸ ਕਰਕੇ ਇਹ ਉੱਤਲੇ ਪਾਸੇ ਹੀ ਆਵੇ। ਜਿਹੜੀ ਸਿੰਪਲ ਪੋਣੀ ਹੁੰਦੀ ਹੈ ਉਹਦੇ ਇੱਥੇ ਦੋ ਹਿੱਸੇ ਬਣ ਜਾਂਦੇ ਆ। ਇਹਨੂੰ ਜਿੰਨਾ ਉੱਚਾ ਕਰ ਸਕਦੇ ਆ, ਆਪਣਾ ਦਸਤਾਰ ਦਾ ਜਿਹੜਾ ਮੇਨ ਮਕਸਦ ਹੈ ਉਹ ਸਿਰ ਨੂੰ ਕਵਰ ਕਰਨਾ ਹੈ। ਇਹਨੂੰ ਜਿੰਨਾ ਉੱਚਾ ਵੱਧ ਤੋਂ ਵੱਧ ਲਿਜਾ ਸਕਦੇ ਆ ਓਨਾ ਅਸੀਂ ਪਹਿਲੇ ਲੜ ਨੂੰ ਲੈ ਕੇ ਜਾਣਾ। ਅੱਗੋਂ ਫਰੰਟ ਇੱਥੋਂ ਗਿਣਤੀ 'ਚ ਮੋੜਨਾ ਇੱਕ ਵਾਰੀ, ਇੱਥੋਂ ਖਿੱਚਿਆ, ਆ ਅੰਗੂਠਾ, ਆ ਉਂਗਲ ਉਤਲੇ ਪਾਸੇ, ਦੋ ਵਾਰੀ ਇਸ ਤਰੀਕੇ ਨਾਲ ਇਹ ਮੁੜੇਗਾ, ਦੋ ਵਾਰੀ। ਆ ਚੌੜਾ ਰੱਖਣਾ ਇਹਨੂੰ ਆਪਾਂ, ਦੋ ਉਂਗਲਾਂ, ਦੋ ਉਂਗਲਾਂ ਦਾ ਢਾਈ ਬੇਸ਼ੱਕ ਹੋ ਜੇ, ਤਿੰਨ ਹੋ ਜੇ, ਪਰ ਇਹ ਦੋ ਤੋਂ ਘਟਣਾ ਨਹੀਂ ਚਾਹੀਦਾ। ਇਸ ਤੋਂ ਬਾਅਦ ਉਵੇਂ ਲੜ ਨੂੰ, ਲੜ ਦਾ ਸਾਈਜ਼ ਯਾਦ ਰੱਖਣਾ ਵੀ ਤਿੰਨ ਉਂਗਲਾਂ ਚੌੜਾ ਹੀ ਹੈ, ਇਕੱਠਾ ਹੀ ਰੱਖਣਾ, ਇਹਨੂੰ ਖੁੱਲਣ ਨਹੀਂ ਦੇਣਾ। ਪੇਚ ਦਾ ਗੈਪ, ਮੱਥੇ ਕੋਲ ਪੇਚ ਦਾ ਗੈਪ ਘੱਟ ਹੈ, ਆ ਕੰਨ ਕੋਲੇ ਪੇਚ ਦਾ ਗੈਪ ਵੱਧ ਗਿਆ। ਲੜ ਦਾ ਸਾਈਜ਼ ਉਹੀ ਤਿੰਨ ਉਂਗਲਾਂ। ਜਿਵੇਂ ਆਪਾਂ ਅੱਗੋਂ ਇਕੱਠਾ ਕੀਤਾ ਇਵੇਂ ਜਿਵੇਂ ਬੈਕ ਤੋਂ ਇਕੱਠਾ ਕਰਾਂਗੇ, ਇਵੇਂ ਜਿਵੇਂ ਬੈਕ ਤੋਂ ਹੋ ਜਾਏਗਾ। ਤੇ ਇਹ ਮੋੜਿਆ ਮੈਂ ਕਿੱਥੇ ਆ ਤੁਸੀਂ ਵੇਖੋ ਵੀ ਇਹ ਨੱਕ ਦੀ ਸੇਧ ਚੋਂ ਪਿੱਛੇ, ਸੈਂਟਰ ਚੋਂ ਪਿੱਛੇ ਮੋੜਨਾ, ਸੈਂਟਰ 'ਚ ਵੀ ਨਹੀਂ ਮੋੜਨਾ, ਸੈਂਟਰ ਕ੍ਰਾਸ ਵੀ ਨਹੀਂ ਕਰਨਾ। ਇੱਥੋਂ ਮੈਂ ਹਰ ਮਟੀਰੀਅਲ ਦੀ ਸੈਟਿੰਗ ਕਰ ਰਿਹਾ। ਮਟੀਰੀਅਲ ਦੀ ਪੋਜੀਸ਼ਨ ਹਰੇਕ ਦੀ ਪੱਧਰ ਹੋਣੀ ਚਾਹੀਦੀ ਹੈ, ਉਤਲੇ ਪਾਸੇ ਵੱਧ ਨਹੀਂ ਨਾ ਥੱਲੇ ਪਾਸੇ ਵੱਧ ਚਾਹੀਦਾ, ਬਰਾਬਰ ਵੀ ਆਹ ਮਟੀਰੀਅਲ ਦੀ ਸੈਟਿੰਗ। ਇਹ ਜਦੋਂ ਆਪਾਂ ਦੂਸਰੇ ਦੇ ਬੰਨਾਂਗੇ ਆਪਾਂ ਨੂੰ ਉਦੋਂ ਪਤਾ ਲੱਗੇਗਾ ਕਿ ਮਟੀਰੀਅਲ ਦੀ ਸੈਟਿੰਗ ਦਾ ਕੀ ਹੈ, ਕੀ ਚੀਜ਼ ਹੈ ਮਟੀਰੀਅਲ, ਉਸ ਟਾਈਮ ਆਪਾਂ ਨੂੰ ਪਤਾ ਲੱਗ ਜਾਏਗਾ। ਇੱਥੋਂ ਐਵੇਂ ਦੂਸਰੇ ਲੜ ਨਾਲੋਂ ਜਿਹੜਾ ਆਪਾਂ ਤੀਸਰਾ ਧਰ ਰਹੇ ਹਾਂ ਹੁਣ, ਇਹਦਾ ਗੈਪ ਇਧਰਲੇ ਪਾਸਿਓਂ ਟਰਨ, ਦੂਜੀ ਟਰਨ ਬਣੇਗੀ। ਗੈਪ ਸਾਈਜ਼ ਇੱਕ ਹੋਣਾ ਚਾਹੀਦਾ ਉਹਨਾਂ ਦਾ। ਉਧਰਲੇ ਪਾਸਿਓਂ ਆਪਾਂ ਉੱਪਰ ਨੂੰ ਗੋਲਾਈ ਆਏਗੀ, ਇਧਰੋਂ ਥੱਲੇ ਉਤਰਨਗੇ ਲੜ ਸਾਰੇ ਸੱਜੀ ਸਾਈਡ ਤੋਂ। ਫਰੰਟ ਇੱਕ ਵਾਰੀ, ਦੋ ਵਾਰੀ, ਹੱਦ ਤਿੰਨ ਵਾਰੀ ਚ ਬਣ ਜੇ। ਉਸ ਤੋਂ ਬਾਅਦ ਲੜ ਦਾ ਸਾਈਜ਼ ਉਹੀ ਤਿੰਨ ਉਂਗਲਾਂ, ਪੇਚ ਦਾ ਗੈਪ ਜਿੰਨਾ ਆਪਾਂ ਪਹਿਲੇ ਦਾ ਧਰਿਆ ਓਨਾ ਹੀ ਰੱਖਾਂਗੇ ਆਪਾਂ।
ਅੱਗੋਂ ਚੌੜਾਈ। ਇੱਥੇ ਆਪਾਂ ਰੁਕ ਸਕਦੇ ਹਾਂ, ਰੁਕ ਕੇ ਆਪਾਂ ਜਿਹੜੇ ਲੜ ਧਰੇ ਆ ਉਹਨਾਂ ਨੂੰ ਆਪਾਂ ਸਹੀ ਕਰ ਸਕਦੇ ਹਾਂ। ਜੇ ਪਹਿਲਾ ਲੜ ਸਹੀ ਹੈ ਤਾਂ ਦੂਜਾ ਰੱਖਣਾ, ਦੋ ਸਹੀ ਕਰਕੇ ਤੀਜਾ ਰੱਖਣਾ, ਤਿੰਨ ਸਹੀ ਕਰਕੇ ਚੌਥਾ ਰੱਖਣਾ, ਚਾਰ ਸਹੀ ਕਰਕੇ ਪੰਜਵਾਂ ਰੱਖਣਾ। ਆਪਾਂ ਹਰੇਕ ਲੜ ਨੂੰ ਸਹੀ ਕਰਨਾ ਹੈ। ਆ ਬੈਕ ਤੋਂ ਉਵੇਂ ਜਿਵੇਂ ਆਪਾਂ ਅੱਗੋਂ ਇਕੱਠਾ ਕਰਦੇ ਹਾਂ। ਸਿਲਾਈ ਆ ਤੁਸੀਂ ਵੇਖੋਗੇ ਵੀ ਇੱਥੇ ਆ ਰਹੀ ਹੈ, ਪਰ ਜੇ ਇਹ ਅੱਗੇ ਆਉਂਦੀ ਹੈ, ਫਰੰਟ ਤੇ ਆਉਂਦੀ ਹੈ, ਤਾਂ ਇਧਰਲੇ ਪਾਸੇ ਖੱਬੀ ਸਾਈਡ ਤੇ ਪੇਚਾਂ ਦੇ ਵਿੱਚ ਆਉਂਦੀ ਹੈ, ਤਾਂ ਉਹਦਾ ਹੱਲ ਹੈ ਜਿਹੜਾ ਸੋਲੂਸ਼ਨ ਹੈ ਸਾਡੇ ਕੋਲੇ ਉਹ ਇੱਥੇ ਹੀ ਹੈ। ਇਸ ਲੜ ਨੂੰ ਆਪਾਂ ਖੋਲਾਂਗੇ, ਜਾਂ ਤਾਂ ਇਹਨੂੰ ਆਪਾਂ ਚੌੜਾ ਜ਼ਿਆਦਾ ਕਰਕੇ ਵੇਖ ਲਿਓ ਇੱਕ ਵਾਰੀ, ਤੇ ਜਾਂ ਇਹਨੂੰ ਇਕੱਠਾ ਕਰਕੇ ਵੇਖਾਂਗੇ ਆਪਾਂ ਵੀ ਇਧਰਲੇ ਪਾਸੇ ਹੀ ਸਿਲਾਈ ਦਾ ਹੱਲ ਹੈ, ਸਿਲਾਈ ਦਾ ਹੱਲ ਇੱਧਰ ਨਹੀਂ ਹੈਗਾ, ਇਧਰਲੇ ਪਾਸੇ ਹੀ ਅਸੀਂ ਹੱਲ ਕਰਨਾ ਹੈ। ਗਿਣਤੀ 'ਚ ਸੈਂਟਰ ਤੋਂ ਪਿੱਛੇ ਤੇ ਤਿੰਨ ਉਂਗਲਾਂ ਚੌੜਾ ਲੜ। ਲੜ ਦਾ ਸਾਈਜ਼ ਅਸੀਂ ਹਮੇਸ਼ਾ ਯਾਦ ਰੱਖਣਾ, ਤਾਂ ਹੀ ਇਹਦੇ ਵਿੱਚ ਗੁਲਾਈ ਆਏਗੀ। ਮੂੰਹ ਚੋਂ ਲੜ ਛੱਡ ਦਿਓ। ਤੀਜਾ ਜਾਂ ਚੌਥਾ ਲੜ ਲਾ ਕੇ ਅਸੀਂ ਮੂੰਹ ਚੋਂ ਲੜ ਛੱਡ ਦੇਣਾ ਹੈ। ਸਾਡੀ pagg ਨਾ ਢਿੱਲੀ ਤੇ ਨਾ ਹੀ ਟਾਈਟ ਚਾਹੀਦੀ ਹੈ, ਕੰਫਰਟੇਬਲ ਚਾਹੀਦੀ ਹੈ, ਸਾਡੀ pagg ਆਰਾਮਦਾਇਕ ਹੋਵੇ। ਇਸ ਤੋਂ ਉਵੇਂ ਪੇਚਾਂ ਦਾ ਗੈਪ, ਉਤਲੀਆਂ ਟਰਨਾਂ ਦਾ ਗੈਪ ਉਨਾ ਹੀ ਜਿੰਨਾ ਅਸੀਂ ਪਹਿਲੇ ਦਾ ਬਣਾਇਆ, ਤਾਂ ਕਿ ਸਰਦਾਰ ਆਉਂਦਾ ਵੀ ਸੋਹਣਾ ਲੱਗੇ ਤੇ ਜਾਂਦਾ ਵੀ ਸੋਹਣਾ ਲੱਗੇ। ਇਹ ਲੜ ਪੰਜਵਾਂ ਆ ਗਿਆ ਮੇਰਾ। ਹਰੇਕ ਲੜ ਦਾ ਸਾਨੂੰ ਯਾਦ ਰਹਿਣਾ ਚਾਹੀਦਾ ਕਿ ਮੈਂ ਕਿਹੜਾ ਲੜ ਲਾ ਰਿਹਾ। ਇਹ ਨਹੀਂ ਵੀ ਸਾਰੀ pagg ਬੰਨ੍ਹ ਕੇ ਆਪਾਂ ਕਹਿ ਦਈਏ ਵੀ ਇਹੋ ਜਿਹੀ pagg ਬੱਝ ਗਈ। ਨਹੀਂ, ਮਰਜ਼ੀ ਸਾਡੀ ਚੱਲਣੀ ਚਾਹੀਦੀ ਹੈ। ਦੁਕਾਨਾਂ ਤੇ ਜਿਹੜਾ ਕੱਪੜਾ ਮਿਲਦਾ ਉਹ ਮੈਨ ਮੇਡ ਚੀਜ਼ ਹੈ।
ਇਹਦੇ ਉੱਤੇ ਮਰਜ਼ੀ ਸਾਡੀ ਚੱਲਣੀ ਚਾਹੀਦੀ ਹੈ। ਹਰੇਕ ਵਾਰੀ ਮਟੀਰੀਅਲ ਦੀ ਸੈਟਿੰਗ ਕਰਨੀ ਜ਼ਰੂਰੀ ਹੈ ਤਾਂ ਕਿ ਪ੍ਰੋਪਰ ਸ਼ੇਪ ਬਣ ਸਕੇ। ਜਿਹੜੀਆਂ ਇਹਦੀਆਂ ਕੋਰਾਂ ਹੁੰਦੀਆਂ ਨੇ ਆਪਾਂ ਖੜੀਆਂ ਕਰਦੇ ਹਾਂ, ਜਿਵੇਂ ਆਪਾਂ ਮਿੱਟੀ ਦਾ ਦੀਵਾ ਬਣਾਈਏ ਜਾਂ ਆਟੇ ਦਾ ਦੀਵਾ, ਉਹਦੀਆਂ ਕੋਰਾਂ ਖੜੀਆਂ ਕਰਦੇ ਹਾਂ, ਤਾਂ ਉਵੇਂ ਜਿਵੇਂ ਇਹਨੂੰ ਫੜ ਕੇ ਇਸੇ ਤਰੀਕੇ ਨਾਲ ਇਹਦੀਆਂ ਕੋਰਾਂ ਖੜੀਆਂ ਕਰਨੀਆਂ ਨੇ ਤਾਂ ਕਿ ਪ੍ਰੋਪਰ ਸ਼ੇਪ ਉਹਦੀ ਬਣੇ। ਇਹ ਬਿਲਕੁਲ ਸਿਰ ਦੇ ਨਾਲ ਲੱਗ ਜਾਏਗਾ, ਗੋਲ ਹੋ ਜਾਏਗਾ ਬਿਲਕੁਲ। ਲੁੱਪੀ ਆ, ਅਸੀਂ ਲੁੱਪੀ ਲਾ ਦਾਂਗੇ ਪਿਛਲੇ ਪਾਸੇ। ਤੇ ਇੱਥੇ ਆਪਾਂ ਲਾਸਟ ਲੜ ਲਾਉਣ ਤੋਂ ਪਹਿਲਾਂ ਜਿਹੜੀ ਵੀ ਆਪਾਂ ਸੈਟਿੰਗ ਕਰਨੀ ਹੈ ਉਹ ਆਪਾਂ ਪਹਿਲਾਂ ਕਰਨੀ ਆ ਵੀ ਬਾਜ਼ ਦੀ ਲੋੜ ਹੈਗੀ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਉੱਥੇ ਬਾਜ਼ ਦੀ ਵਰਤੋਂ ਕਰਨੀ ਹੈ ਤਾਂ ਕਰ ਸਕਦੇ ਹਾਂ। ਬਾਜ਼ ਬਾਰੇ ਮੈਂ ਇੰਨੀ ਗੱਲ ਕਹਿ ਦਿਆਂ ਵੀ ਇਹ ਤਾਰ ਦਾ ਟੁਕੜਾ ਹੀ ਹੈ, ਇਹ ਸਹੀ ਨੂੰ ਸਹੀ ਹੀ ਕਰ ਸਕਦਾ। ਅਸੀਂ ਬਾਜ਼ ਤੇ ਨਿਰਭਰ ਨਹੀਂ ਰਹਿਣਾ, ਬਾਜ਼ ਗਲਤ ਨੂੰ ਸਹੀ ਨਹੀਂ ਕਰ ਸਕਦਾ। ਤਾਂ ਲਾਸਟ ਲੜ, ਲਾਸਟ ਲੜ ਆਪਣੇ ਆਪ ਟੰਗਿਆ ਜਾਵੇ। ਲਾਸਟ ਲੜ ਬਸ ਲਾਸਟ ਲੜ ਦੀ ਇੱਕੋ ਹੀ ਬਿਊਟੀ ਹੋਣੀ ਚਾਹੀਦੀ ਹੈ ਵੀ ਆਪਣੇ ਆਪ ਟੰਗਿਆ ਜਾਵੇ। ਇੱਥੋਂ ਦੋ ਹਿੱਸੇ ਬਣ ਗਏ ਇਹਦੇ, ਦੋ ਕੰਨੀਆਂ, ਆਹ ਕੰਨੀ ਅੰਦਰ ਮੋੜਤੀ, ਥੱਲੜੀ ਉਤਲੀ ਵੀ ਮੋੜਤੀ। ਆਪਾਂ ਦੋ ਧਾਰਾਂ ਇੱਥੋਂ ਨਵੀਆਂ ਬਣਾ ਲਈਆਂ ਸਿਰੇ ਤੋਂ ਲੈ ਕੇ। ਲੁੱਪੀ ਲੱਗੀ ਰਹਿਣੀ ਚਾਹੀਦੀ ਹੈ, ਆਹ ਲੁੱਪੀ ਲੱਗੇ ਲੱਗੀ ਰਹਿਣੀ ਚਾਹੀਦੀ ਹੈ। ਫਿਰ ਇਹ ਲੜ ਲਾਉਣਾ ਹੈ। ਇਹ ਲੁੱਪੀ ਟੇਢੀ ਲੱਗੀ ਹੋਈ ਹੈ, ਟੇਢੀ ਲੱਗੀ ਰਵੇ। ਇਸ ਤੋਂ ਬਾਅਦ ਆ ਆਇਆ, ਇਹਦੇ ਵਿੱਚ ਵਲ ਨੇ ਆਪਾਂ ਸਾਫ਼ ਕਰਾਂਗੇ। ਜਿੰਨੇ ਕੁ ਚੌੜਾਈ ਦੀ ਸਾਨੂੰ ਲੋੜ ਆ ਓਨਾ ਰੱਖ ਲਓ। ਇਹਨੂੰ ਖਿੱਚ ਕੇ ਨਹੀਂ ਸਾਫ਼ ਹੁੰਦਾ, ਇਹਨੂੰ ਮੋੜਨਾ ਹੈ। ਤੇ ਆ ਮੋੜਤਾ, ਉੱਤੋਂ ਫੜ ਕੇ ਉੱਤੋਂ ਮੋੜ ਦਿਓ, ਥੱਲੋਂ ਫੜ ਕੇ ਥੱਲੋਂ ਅੰਦਰ ਨੂੰ ਮੋੜ ਦਿਓ।
ਪੂਰਾ ਸਾਫ਼ ਕਰਨਾ। ਪਹਿਲਾ ਸਟੈਪ ਇਹ ਆ ਗਿਆ ਇਹਦਾ ਵੀ ਇਹਨੂੰ ਆਪਾਂ ਪ੍ਰੋਪਰ ਜਿਵੇਂ ਦਾ ਸਾਨੂੰ ਚਾਹੀਦਾ ਉਵੇਂ ਦਾ ਬਣਾਉਣਾ ਆਪਾਂ। ਜਿੰਨਾ ਕੁ ਚੌੜਾ ਬਣਾਉਣ ਦੀ ਇੱਛਾ ਕੋਈ ਉਹ ਬਣਾ ਲਓ ਤੁਸੀਂ। ਉਸ ਤੋਂ ਬਾਅਦ ਪਹਿਲਾ ਸਟੈਪ ਇਹ ਹੋ ਗਿਆ। ਦੂਜਾ ਸਟੈਪ ਇਹਦਾ ਇੱਥੋਂ ਫਰੰਟ ਤੋਂ ਮੋੜਨਾ ਸੈਂਟਰ 'ਚ, ਫਰੰਟ ਤੋਂ ਹਾਫ ਵਲ, ਅੱਧਾ ਵਲ ਦੇ ਦੇਣਾ ਇਹਨੂੰ। ਇਸ ਤੋਂ ਬਾਅਦ ਤੀਜਾ ਸਟੈਪ ਇਹਦੀ ਕਲਗੀ, ਇਹਦੀ ਵਾਈ ਬਣਨੀ ਚਾਹੀਦੀ ਹੈ। ਚੌਥਾ ਸਟੈਪ ਇਹਨੂੰ ਟੰਗਣਾ, ਇਹ ਇਹਦਾ ਚੌਥਾ ਸਟੈਪ ਹੈ। ਤਾਂ ਚਾਰ ਸਟੈਪਾਂ ਦੇ ਵਿੱਚ ਇਹ ਲੜ ਬਣੇਗਾ। ਆਪਾਂ ਲੁੱਪੀ ਨੂੰ ਖੋਲਾਂਗੇ ਤੇ ਇਸ ਲੜ ਨੂੰ ਆਪਾਂ ਖਿੱਚ ਲਾਂਗੇ, ਠੀਕ ਹੈ। ਇੱਥੇ ਇੱਕ ਪ੍ਰੋਬਲਮ ਆ ਜਾਂਦੀ ਹੈ, ਜਦੋਂ ਆਪਾਂ ਇਹ ਲੜ ਨੂੰ ਖੋਲ੍ਹਦੇ ਹਾਂ ਤਾਂ ਆਪਣੀ ਆਦਤ ਹੈ, ਇੱਕ ਪ੍ਰੋਬਲਮ ਨਹੀਂ ਹੈਗੀ ਇਹ, ਆਪਣੀ ਆਦਤ ਹੈ ਵੀ ਇੱਥੇ ਜਿਹੜੀ ਇਹ ਪ੍ਰੋਬਲਮ ਆਉਂਦੀ ਹੈ, ਇਹ ਗੰਢ ਬਣ ਜਾਂਦੀ ਹੈ, ਆਪਾਂ ਇੱਦਾਂ ਹੀ ਖਿੱਚੀ ਜਾਂਦੇ ਹਾਂ, ਆਪਣੀ ਗਲਤੀ ਹੈ ਇਹ। ਜਿਵੇਂ ਰੇਡੀਓ ਦਾ ਚੈਨਲ ਸੈੱਟ ਕਰਦੇ ਹਾਂ ਨਾ ਆਪਾਂ, ਉਸੇ ਤਰੀਕੇ ਨਾਲ ਇਹ ਕਹਿ ਰਿਹਾ ਹੁੰਦਾ ਕਿ ਮੈਂ ਇੱਧਰ ਨੂੰ ਜਾਣਾ ਚਾਹੁੰਦਾ, ਇਹਨੂੰ ਅੰਦਰ ਨੂੰ ਜਾਣ ਦਿਓ, ਜਿਹੜਾ ਜਿੱਧਰ ਜਾਣਾ ਚਾਹੁੰਦਾ ਹੈ ਇਹ ਸਹੀ ਹੋ ਜਾਏਗਾ। ਬਿਲਕੁਲ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ ਵੀ ਇਹ ਚੀਜ਼ ਸਹੀ ਕਿਵੇਂ ਹੋਏਗੀ। ਆਦਤ ਛੱਡਣੀ ਪਏਗੀ, ਇਹ ਆਟੋਮੈਟਿਕਲੀ ਸਹੀ ਹੋ ਜਾਏਗੀ। ਉਹ ਕਹਿ ਰਿਹਾ ਹੁੰਦਾ, ਦੁਬਾਰੇ ਵੇਖ ਲਓ ਤੁਸੀਂ ਵੀ ਆਹ ਚੀਜ਼ ਇੱਥੇ ਰਾਊਂਡ ਨਹੀਂ ਬਣਨਾ ਚਾਹੀਦਾ, ਆਹ ਗੰਢ ਨਹੀਂ ਬਣਨੀ ਚਾਹੀਦੀ ਇਸ ਚੀਜ਼ ਦੀ। ਇਹ ਅੰਦਰ ਨੂੰ ਜਾਣਾ ਚਾਹੁੰਦਾ ਤਾਂ ਇਹਨੂੰ ਅੰਦਰ ਨੂੰ ਹੀ ਲੈ ਜਾਓ ਬਸ। ਦੂਸਰੀ ਧਾਰ ਉੱਥੋਂ ਨਵੀਂ ਬਣਾ ਦਿਓ। ਇਹਦੀਆਂ ਵੀ ਜਿਵੇਂ ਆਪਾਂ ਲਾਸਟ ਲੜ ਲਾਉਂਦੇ ਹਾਂ ਕਲਗੀ ਵਾਲਾ, ਉਵੇਂ ਇਹਦੀ ਵੀ ਕੰਨੀ ਇੱਕ ਇੱਧਰ ਮੋੜ ਦਿਓ, ਇਹਦੀ ਕੰਨੀ ਦੂਜੀ ਇੱਧਰ ਮੋੜ ਦਿਓ। ਇਹਨੂੰ ਸਾਫ਼ ਲਾਉਣਾ ਸਾਫ਼ ਲਾ ਦਿਓ ਜਾਂ ਰਫ ਲਾਉਣਾ ਰਫ ਲਾ ਦਿਓ, ਜਿੰਨਾ ਵੀ ਸਾਈਜ਼ ਤੁਸੀਂ ਬਣਾਉਣਾ ਚਾਹੁੰਦੇ ਹੋ। ਇਹਨੂੰ ਆਪਾਂ ਸਾਫ਼ ਲਾਉਂਦੇ ਹਾਂ ਤੇ ਆਹ ਸਾਫ਼ ਲੱਗ ਗਿਆ।